ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਮਾਰਨਿੰਗ ਦੇ ਸਾਢੇ ਕੁ ਸੱਤ ਦਾ ਟਾਈਮ ਹੈਗਾ ਤੇ ਅੰਦਰੋਂ ਆਪਣੀਆਂ ਸਫਾਈਆਂ ਹੋ ਗਈਆਂ, ਬਾਹਰੋਂ ਵਿਹੜਾ ਵਿਹੜਾ ਰਹਿੰਦਾ। ਵਿਹੜਾ ਰੋਟੀ ਪਕਾ ਕੇ ਕਰਾਂਗੇ ਸਫਾਈ ਜਾਂ ਦਰਵਾਜ਼ੇ 'ਚ ਪੋਚਾ ਰਹਿੰਦਾ। ਅੱਜ ਹੈਗਾ ਐਤਵਾਰ ਤੇ ਸੁੱਖ ਗੁਰਮਨ ਲਾਊਗੀ ਪੋਚਾ, ਸੁਖਮਨ ਲਾਈ ਜਾਂਦੀ ਆ, ਬਸ ਸਾਫ ਸਫਾਈਆਂ ਕਰੀ ਜਾਂਦੀ ਆ ਤੇ ਦਰਵਾਜ਼ੇ ਗੁਰਮਨ ਲਾਊ, ਰਸੋਈ ਵਿਹੜਾ ਸੰਭਰ ਕੇ ਰਸੋਈ ਸਾਫ਼ ਮੈਂ ਕਰ ਦੂੰਗੀ। ਫਿਰ ਮੱਝਾਂ ਵੱਲ ਜਾਵਾਂਗੇ, ਜੇ ਸਰਦਾਰ ਜੀ ਨੂੰ ਟਾਈਮ ਹੋਇਆ ਨਮਾ ਦੇਣਗੇ, ਨਹੀਂ ਫਿਰ ਮੈਂ ਨਮਾ ਦੂੰਗੀ। ਨਹੀਂ ਲਾਈਟ ਵੀ ਨਹੀਂ ਹੈਗੀ ਹਜੇ, ਲਾਈਟ ਤੋਂ ਬਿਨਾਂ ਮੱਝਾਂ ਠੀਕ ਨਹੀਂ ਆਉਂਦੀਆਂ, ਵਧੀਆ ਹੀ ਨਵਾਈਆਂ ਜਾਂਦੀਆਂ, ਠੰਡੇ ਜਿਹੇ ਪਾਣੀ ਨਾਲ ਵਧੀਆ ਨਹਾ ਲੈਂਦੀਆਂ ਨੇ। ਅੱਜ ਸਵੇਰੇ ਕੱਟ ਲਈ ਲਾਈਟ, ਨਹੀਂ ਕੱਟ ਲਈ ਤੇ ਇੱਕ ਕੱਲ੍ਹ ਕੱਟ ਲੱਗਿਆ ਸਾਡੇ, ਪਤਾ ਨਹੀਂ ਕੀ ਗੱਲ, ਕੱਲ੍ਹ ਤਿੰਨ ਚਾਰ ਘੰਟੇ ਦਾ ਕੱਟ ਸੀਗਾ। ਥੋੜ੍ਹਾ ਜਿਹਾ ਮੈਥੋਂ ਅੱਜ ਆਟਾ ਢਿੱਲਾ ਹੋ ਗਿਆ, ਮੈਂ ਕਿਹਾ ਚਲੋ ਪਹਿਲਾਂ ਮੈਂ ਰੋਟੀ ਦਾ ਕੰਮ ਨਿਬੇੜ ਲੈਂਦੀ, ਆਟਾ ਢਿੱਲਾ ਹੋ ਗਿਆ, ਪਤਾ ਨਹੀਂ ਕੀ ਕੀ ਗੱਲ ਹੈ। ਸਰਦਾਰ ਜੀ ਨੁੱਕੇ ਨੁੱਕੇ ਬਦਲਣ ਗਏ ਹੋਏ ਨੇ ਖੇਤ। ਭੈਣਾਂ ਹੁਣ ਕਹਿਣਗੇ ਉੱਤੇ ਰੋਟੀ ਕਿਉਂ ਰਾੜਦੇ ਨੇ, ਤਾਂ ਛੇਤੀ ਕੰਮ ਨਿਬੜ ਜਾਂਦੇ ਨੇ। ਸਾਡੇ ਤਾਂ ਉੱਤੇ ਰਾੜੀ ਹੋਈ ਐ, ਜਿਹੜੇ ਆਪਾਂ ਪੌਣੇ ਨਾਲ ਦੱਬ ਕੇ ਰਾੜਦੇ ਖਾਂਦੇ ਨਹੀਂ ਹੈਗੇ, ਕਹਿਣਗੇ ਐਂ ਫੈਲਾ ਕੇ ਜੇ ਦਿਓ ਸਾਨੂੰ ਰੋਟੀ। ਨਹੀਂ ਬੜਾ ਟਾਈਮ ਲੱਗਦਾ। ਚਲੋ ਜੀ, ਆਪਾਂ ਮਿਲਦੇ ਹਾਂ ਫਿਰ, ਰੋਟੀ ਬਣਾ ਲਈਏ, ਕਰ ਮੈਂ ਕਰਦੇ ਹਾਂ, ਦਿਖਾਉਣੇ ਆ ਦਿਨ ਭਰ ਕੇ ਮੇਰਾ ਰਹਿ ਗਿਆ ਆਪਣਾ। ਚਲੋ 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 ਚਲੋ, ਪੀ ਲੈ ਪੀ ਲੈ। ਲੋ ਜੀ, ਆਪਾਂ ਮੱਝਾਂ ਨਮਾਉਣੇ ਆਂਗੇ, ਬਾਕੀ ਆਪਾਂ ਨੇ ਕੰਮ ਕਰ ਲਏ, ਕੱਪੜੇ ਕੁੱਪੜੇ ਧੋ ਦਿੱਤੇ, ਕੱਪੜੇ ਤਾਂ ਸੁੱਕੇ ਵੀ ਪਏ ਨੇ, ਕੱਪੜੇ ਤਾਂ ਮੈਂ ਧੋਤੇ ਨੇ ਛੇ ਵਜੇ ਦੇ।
ਸਰਦਾਰ ਜੀ ਗੁੜਦੇ ਨੇ ਬਾੜੀ, ਤੁਹਾਨੂੰ ਪਤਾ ਹੀ ਹੈ ਸਾਉਣ ਦੇ ਮਹੀਨੇ ਕਰਕੇ ਕੱਖ ਬਾਹਲੇ ਹੋ ਜਾਂਦੇ ਨੇ ਹਨਾ, ਬਾਰਿਸ਼ ਦਾ ਮਹੀਨਾ ਆਉਂਦਾ ਇਹ। ਮਿਰਚਾਂ 'ਚ ਕੱਖ ਬਾਹਲੇ ਹੋਏ ਪਏ ਜਿਵੇਂ ਸਬਜ਼ੀ 'ਚ, ਉਹ ਸਬਜ਼ੀ ਗੁੱਡਦੇ ਨੇਗੇ। ਤੇ ਅੱਜ ਟਾਈਮ ਲੱਗਿਆ ਗਾ, ਰੇਹ ਤੇਲ ਸਿੱਟਿਆ ਗਿਆ ਜੀਰੀ 'ਚ, ਰੇਹ ਸਪਰੇਅ ਸਾਰੀ ਸਿੱਟੀ ਗਈ। ਤੇ ਅੱਜ ਘਰੇ ਨੇਗੇ, ਨਹੀਂ ਤਾਂ ਆਟਾ ਊਟਾ ਪਿਹਾ ਲੈਣਗੇ, ਨਹੀਂ ਬਾੜੀ ਸਮਾਰ ਲੈਣਗੇ। ਸਾਉਣ ਦੇ ਮਹੀਨੇ ਕਰਕੇ ਕੱਖ ਬਾਹਲੇ ਹੋ ਜਾਂਦੇ ਨੇਗੇ, ਕਿਉਂ ਮੀਂਹ ਬਾਹਲੇ ਆਉਂਦੇ ਨੇ ਨਾ। ਐਤਕੀ ਝੜੀ ਜਿਹੀ ਉਦੋਂ ਹਫ਼ਤਾ ਲੱਗੀ ਰਹੀ ਹੈ, ਚਾਰ ਵਜੇ ਤੋਂ ਬਾਅਦ ਬਹੁਤ ਦਿਨ ਲਗਾਤਾਰ ਮੀਂਹ ਆਇਆ, ਪੰਜ ਦਿਨ ਮੀਂਹ ਆਇਆ, ਪੰਜ ਦਿਨਾਂ 'ਚ ਕੱਖ ਹੋ ਗਿਆ। ਅੱਜ ਸਾਰੇ ਸ਼ਾਮਲ ਦੀ ਵਾਰੀ। ਪੀ ਲੈ, ਸ਼ਬਰੀਕੀਆਂ ਜਿਹੀਆਂ ਨਾ ਕਰ, ਪਾਣੀ ਪੀ ਲੈ। ਬਾਕੀ ਹੋਰ ਸਾਰੇ ਆਪਣੇ ਕੰਮ ਨਿਬੜ ਗਏ, ਝਾੜੂ ਪੋਚਾ ਹੋ ਗਿਆ। ਗੁਰਮਨ ਗੀਜ਼ਰ ਲਾ ਲੈ, ਤੇਰਾ ਸਿਰ ਨਿਖਰ ਜਾਂਦਾ ਪੁੱਤ ਮਾੜਾ ਜਿਹਾ ਨਿੱਘੇ ਪਾਣੀ ਨਾਲ, ਠੰਡਾ ਵਾਲਾ ਪਾਣੀ ਹੈ ਟੈਂਕੀ ਦਾ, ਨਿੱਘੇ ਪਾਣੀ ਨਾਲ ਸਿਰ ਵਧੀਆ ਨਿਖਰ। ਸੁਖਮਨ ਕੇਸੀ ਨਹਾ ਲਈ, ਗੁਰਮਨ ਨਹਾਉਂਦੀ ਹੈਗੀ। ਦਸਤਾਨਾ ਜਿਹਾ ਕਿੱਥੇ? ਲੋ ਜੀ, ਰੱਬ ਨੇ ਰੰਗ ਬਦਲ ਲਏ, ਰੱਬ ਦੇ ਰੰਗ ਨੇ ਹਨਾ, ਬਿੰਦ 'ਚ ਹੀ ਗਰਮੀ, ਬਿੰਦ 'ਚ ਹੀ ਠੰਡ, ਰੱਬ ਦੇ ਰੰਗ ਹਨਾ। ਤੇ ਆਪਾਂ ਕੱਪੜੇ ਲਾਉਣੇ ਆਂਗੇ। ਆਹ ਤਾਂ ਗਿੱਲਾ ਪਾਣੀ ਵਰਗਾ ਪਿਆ ਤੌਲੀਆ, ਤਾਂ ਮੀਂਹ ਆਏ ਤੇ ਲਾ ਲਾਂਗੇ ਜਦੋਂ ਮੀਂਹ ਆਇਆ। ਬੱਦਲ ਹੋ ਗਏ ਤੇ ਪਰ ਤਾਂ ਆਟੇ ਵਾਲੀਆਂ ਢੋਲੀਆਂ ਚੱਕਾਂ, ਸਾਡਾ ਤਾਂ ਆਟਾ ਵੀ ਮੁੱਕਿਆ ਪਿਆ, ਢੋਲੀਆਂ ਨੂੰ ਧੁੱਪ ਲਵਾਈ ਸੀ, ਰੇਤਾ ਹੀ ਪਊਗਾ ਹੁਣ ਕਹਿੰਦੇ। ਚੁੱਲ੍ਹਾ ਢੱਕ ਦੋ ਨੀ, ਪਾਥੀਆਂ ਚੱਕ ਦੋ ਨੀ, ਮੀਂਹ ਆ ਗਿਆ ਨੀ, ਮੀਂਹ ਆ ਗਿਆ ਨੀ, ਕੁੜੀਓ ਮੀਂਹ ਆ ਗਿਆ। ਸਾਰੀਆਂ ਭੈਣਾਂ ਦਾ ਇਹੀ ਹਾਲ ਹੈ, ਚੱਕ ਪਚੱਕ ਪਿੰਡਾਂ ਵਾਲਿਆਂ ਦੀ ਹੁੰਦੀ ਵੱਧ। ਆਹ ਲਿਫਾਫੇ ਚੁੱਲ੍ਹੇ 'ਚ ਨਿਕਲ ਕੇ ਉੱਡ ਗਏ ਧਾਰਾਂ 'ਚ ਤਿੰਨ ਚਾਰ, ਗੰਦ ਪੈ ਗਿਆ, ਕੱਪੜੇ ਡਿੱਗਣਗੇ।
ਇਹਨਾਂ ਦੇ ਹੁਣ ਉਹ ਕਰਾਂ ਮਾੜੇ ਮਾੜੇ ਸਲਾਬੇ ਨੇ ਸੁਖਮਣ, ਆਹ ਸਲਾਬੇ ਨੇ ਚਵਾਰੇ ਸੁੱਕਣੇ ਪਾ ਕੇ ਆ। ਆਹ ਤਿੰਨ ਚੀਜ਼ਾਂ, ਆਹ ਵਰਦੀਆਂ ਵੀ ਸੁੱਕੀਆਂ ਪਈਆਂ ਨੇ, ਹੁਣ ਪ੍ਰੈਸ ਕਰਕੇ ਧਰ ਲਓ ਆਪਣਾ, ਲਾਈਟ ਦੇ ਕੱਟ ਵਾਲੇ ਲੱਗਣ ਲੱਗ ਗਏ। ਓਹੋ, ਮੌਸਮ ਨਾ ਬਦਲ ਗਿਆ। ਸਕੂਲ ਵਾਲੇ
ਬਾਹਲੇ ਥਾਵੇਂ ਮੀਂਹ ਪਈ ਜਾਂਦਾ।
ਅੱਜ ਪੈਂਦਾ ਹੋਊ ਪੁੱਤ ਬੱਦਲ ਤਾਂ ਸਵੇਰ ਦੇ ਨੇ ਗਰਮੀ ਆ। ਤੇ ਡੈਡੀ ਨੇ ਬਾੜੀ ਚੋਂ ਕੱਖ ਕੱਢਣੇ ਕੱਢਣੇ ਕੱਢੇ ਨੇ ਆ ਪੌਣੇ ਟਾਈਮ ਚ ਆਉਂਦੇ। ਜੇ ਧੁੱਪ ਨਿਕਲੀ ਢੋਲੀਆਂ ਵਿੱਚ ਚੱਕ ਧੁੱਪ ਫੇਰ ਲਵਾ ਲਾਂਗੇ। ਆ ਸਕੂਲ ਵਾਲਾ ਬੈਗ ਤੇਰਾ ਕਿੱਥੇ ਗੈਸ ਤੇ ਧਰਿਆ ਗਾ? ਉਹ ਤੇ ਚਿਟਕਣੀ ਸੀ ਲੱਗੀ ਹੋਈ ਆ, ਡਿੱਗ ਪਿਆ ਸਾਰੇ ਹੋਏ ਧੋਣਾ ਪੈ ਜੂ। ਮਾਂ ਕਿਧਰੇ ਨੀ ਨੇਰੀ ਆਉਂਦੀ ਹੈਗੀ, ਧੋਣਾ ਪਊ ਇਹਦਾ। ਜੈ ਖਾਣੇ ਦਾ ਆਹ ਉਹਦੇ ਵਿੱਚ ਹੀ ਉਲਝੀ ਜਾਂਦੇ ਨੇ ਕੱਪੜੇ ਆਹ ਵੀ ਬਾਹਲੇ ਗਿੱਲੇ ਨੇ ਪਏ। ਹੋ ਮੈਂ ਤਾਂ ਹੁਣੀ ਨਿਬੇੜ ਕੇ ਹਟੀ ਤੀ ਕੰਮ ਸਾਢੇ ਗਿਆਰਾਂ ਵਜੇ, ਕਿਉਂਕਿ ਫਿਰ ਉਹ ਹੋ ਗਿਆ, ਹੁਣੀ ਗਈ ਤੀ ਅੰਦਰ। ਇਹਦੇ ਚਿਟਕਣੀ ਲਾ ਲੈਣੀ ਤਾਂ ਕਿਹੜਾ ਜਾਊਗੀ, ਜਦੋਂ ਕਣੀਆਂ ਆ ਗਈਆਂ ਫਿਰ ਜਾਊਗੀ। ਸਰਦਾਰ ਜੀ ਨਾ ਕੀ ਨੱਕਾ ਬਦਲ ਨਹੀਂ ਗਏ ਨੇ। ਆਏ ਹਾਏ, ਕਹਿੰਦੇ ਮੈਂ ਤਾਂ ਲਾ ਤੈਨੂੰ ਕੱਪੜੇ ਲਾਉਣੇ ਪੈਣਗੇ, ਐਂ ਜੇ ਕਰਦੇ ਕਰਦੇ ਵਗ ਗਏ ਸੀ। ਆ ਬਾੜੀ ਚ ਨਾ ਵੱਡੀ ਵੱਡੀ ਕੱਖ ਜੇ ਤੇ ਉਹਨਾਂ ਟੋਕਾ ਵੀ ਕਰ ਗਏ, ਕਹਿੰਦੇ ਭਿੱਜ ਨਾ ਜਾਣ, ਬੱਦਲਵਾਈ ਜੀ ਹੋ ਗਈ। ਤੇ ਨਿੱਕੇ ਨਿੱਕੇ ਕੱਪੜੇ ਗਿਣਤੀ ਚ ਹੀ ਨਹੀਂ ਆਉਂਦੇ ਅੱਜ। ਆਹ ਤੌਲੀਆ ਵੀ ਗਿੱਲਾ, ਚੁਟਕਣੀ ਲਾ ਲੈਣ, ਜੇ ਕਣੀਆਂ ਆ ਗਈਆਂ ਪੰਜ ਸੱਤ ਕੁ ਕੱਪੜੇ ਰਹਿ ਗਏ ਫਿਰ ਤਾਂ ਲਾ ਦਾਂਗੇ। ਆਈ ਨੀ ਪਤਾ ਹਵਾ ਆ ਗਈ ਟਲ ਜੀ। ਉਹ ਕਾਗਜ਼ ਦੇ ਆ ਝੋਲਾ ਵੀ ਉੱਡ ਗਿਆ ਖੇਤ ਵਾਲਾ। ਗੁਰਮਣਾ ਕਾਗਜ਼ ਜੇ ਚੱਕ ਕੇ ਪੁੱਤ ਚੁੱਲ੍ਹੇ 'ਤੇ ਲਾਇਆ, ਆਪਾਂ ਫੇਰ ਮਿਲਦੇ ਆਂ, ਮੈਂ ਤੈਅ ਕਰਦਾ ਕੱਪੜੇ। ਦੀ ਦੇਰ ਸੀਗੀ ਤੇ ਜਿਹੜਾ ਮੀਂਹ ਆ ਗਿਆ, ਗੁਰਮਨ ਦੇ ਵਾਲ ਸੁੱਕ ਗਏ ਪਏ ਤੇ ਤੇਲ ਲਾਇਆ ਗਾ ਉਹਨੂੰ। ਮੈਂ ਚੱਲ ਗੁਰਮ ਜਿਹਾ ਵੀ ਕੱਢ ਕੇ ਗੁੱਤ ਕਰ ਦਿੰਦੀ ਹਾਂ, ਬਾਹ ਹੀ ਦਿੰਦੀ ਹਾਂ। ਸੁਖਮਨ ਦੇ ਤੇਲ ਲਾ ਦਿੱਤਾ ਤੇ ਬਾਹਰੇ ਨਾ ਪਈ ਜਾਂਦਾ ਵੀ ਜ਼ੋਰ ਦਾ ਤਾਂ ਨਹੀਂ ਪੈਂਦਾ, ਕਿਣਮਣ ਕਣੀ ਜੀ ਪੈ ਰਹੀ ਹੈਗੀ। ਗੁਰਮਨ ਨੇੜੇ ਹੋ ਕੇ ਦਿਖਾ।
ਚੱਲ ਠੰਡ ਹੋ ਗਈ ਇੰਨੇ ਨਾਲ, ਇੱਕ ਦੋ ਦਿਨ ਠੰਡ ਰਹੂਗੀ ਇੰਨੇ ਨਾਲ। ਵਾਲ ਵਾਲੇ ਭਾਰੇ ਨੇ ਗੁਰਮਨ ਦੇ, ਹਜੇ ਵੀ ਸਲਾਬਾ ਜਿਹਾ ਪਿਆ ਗੁਰਮਨ ਤੇਰੇ ਸਿਰ ਤੇ। ਚਲ ਮੀਂਹ ਤੋਂ ਬਾਦੋਂ ਆਉਣ ਤੋਂ ਪਹਿਲਾਂ ਪਹਿਲਾਂ ਵਾਲ ਇਕੱਠੇ ਹੋ ਗਏ। ਇੱਕ ਵੱਜ ਗਿਆ ਹੋਊ ਹਨਾ, ਸਾਰਾ ਟਾਈਮ ਵੀ ਹੋਣ ਵਾਲਾ ਗਾ। ਚਲੋ ਕੋਈ ਨੀ, ਕੰਮ ਮੁੱਕ ਜੇ। ਛੁੱਟੀ ਵਾਲੇ ਦਿਨ ਤਾਂ ਜਮੀ ਨਿਬੜਦੇ ਕੰਮ। ਤੇ ਤੁਸੀਂ ਭੈਣਾਂ ਦੱਸਿਓ ਵੀ ਮੇਰੀ ਕੰਮ ਨਹੀਂ ਨਿਬੜਦੇ ਛੁੱਟੀ ਵਾਲੇ ਦਿਨ ਕਿ ਤੁਹਾਡੇ ਨਾਲ? ਤੇ ਬੱਚੇ ਵੱਡੇ ਵੱਡੇ ਨੇ, ਪਤਾ ਨਹੀਂ ਕੀ ਗੱਲ, ਤਾਂ ਵੀ ਨਹੀਂ ਕੰਮ ਠੀਕ ਆਉਂਦੇ। ਲੋ ਜੀ, ਆਪਾਂ ਨੇ ਹਨਾ ਮੱਝਾਂ ਦਾ ਟਾਈਮ ਹੋ ਗਿਆ ਤੇ ਬਾੜੀ ਆਪਣੀ ਸਾਮਰ ਗਈ ਆ। ਜਿਹੜੇ ਬਾੜੀ ਚੋਂ ਹਨਾ ਵੱਡੇ ਵੱਡੇ ਕੱਖ ਸੀ ਵਧੀਆ ਵਧੀਆ, ਉਹਨਾਂ ਦਾ ਟੋਕਾ ਕਰ ਦਿੱਤਾ ਗਾ, ਉਹਨਾਂ ਦਾ ਸਰਦਾਰ ਜੀ ਨੇ ਟੋਕਾ ਕਰ ਦਿੱਤਾ ਗਾ। ਤੇ ਮੱਝ ਘਰੂਣ ਜੀ ਅੱਜ ਜ਼ਿਆਦਾ ਆਈ ਪਈ ਆ ਕੁਛ ਥਣ ਚੱਡੇ ਨੂੰ, ਝੋਟੀ ਨੂੰ। ਆਪਾਂ ਬੰਨਦੇ ਮੱਝਾਂ। ਅੱਜ ਬਾਲਾ ਹੀ ਸੋਜਾ ਆਇਆ ਪਿਆ ਮੂਰਲੇ ਪਾਸੇ ਹਨਾ। ਇੱਧਰ ਆ ਜਾ, ਇੱਧਰ ਕਿੱਧਰ ਜਾਨੀ ਆ? ਆ ਜਾ। ਫਿਰ ਹੁਣ ਐਡਾ ਗੇੜ ਪਾ ਕੇ ਆਈ, ਕਿੱਥੇ ਇੱਧਰ ਦੀ ਆ ਜਾ। ਪਸ਼ੂ ਕੌਣ ਕਹੇ, ਪਸ਼ੂ ਕੌਣ ਕਹੇ। ਅੱਜ ਮੂਹਰਲੇ ਪਾਸੇ ਨੂੰ ਸੋਜ ਜ਼ਿਆਦੇ ਹੋਈ ਪਈ ਮੱਝ ਦੇ ਝੋਟੀ ਦੇ। ਹੁਣ ਤਾਂ ਰਾਤ ਨੂੰ ਇੱਕ ਦੋ ਵਾਰ ਉੱਠ ਕੇ ਜ਼ਰੂਰ ਦੇਖੀ ਕਿਤੇ ਰਾਤ ਨੂੰ ਨਾ ਸੁੱਕੇ ਮੱਝ ਨੂੰ। ਮੀਂਹ ਨੇ ਆ ਕੇ ਗੰਦ ਪਾਤਾ, ਨਾ ਆਇਆ ਨਾ ਸੱਜਾ, ਨੇਰੀ ਤੀ ਸੜਾਕਾ ਆਇਆ ਤੀ ਕਣੀਆਂ ਜੀਆਂ, ਸੜਾਕਾ ਜਿਹਾ ਵੀ ਨਹੀਂ ਕਹਿ ਸਕਦੇ ਵੀ ਕਣੀਆਂ ਜੀਆਂ ਸੀ ਹੈਂ।
ਹਜੇ ਤਾਂ ਇੱਕ ਦੋ ਦਿਨ ਸੂੰਦੀ ਨਹੀਂ। ਇੱਕ ਦੋ ਦਿਨ।
ਸੋਜਾ ਜਿਹਾ ਬਾਹਲਾ ਆਇਆ ਪਿਆ, ਸੋਜੇ ਦਾ ਵਾਜਾ ਹਨਾ। ਇਹਦੇ ਵੀ ਦਸ ਦਿਨ ਰਹਿ ਗਏ। ਆਹ ਝੋਟੀ ਦੇ ਖੜ ਜਾ ਤਾਂ, ਖੜ ਜਾ। ਜੈ ਵੱਡੀ ਬਾਹਲਾ ਜਵਾਕਾਂ ਵਾਂਗੂ ਲਾਡ ਕਰਦੀ ਆ, ਫਿਰ ਐ ਹੋਇਆ ਵੀ ਘੁਲੀ ਜਾਈਏ ਇਹਨਾਂ ਨਾਲ। ਆ ਜਾ।
ਤਰਸੇਮ ਦੀ ਮੱਝ ਦਾ ਦਿਲ ਹਲਿਆ ਚਿਰ ਲੱਗਿਆ। ਲੋ ਜੀ, ਆਪਾਂ ਨੇ ਹਨਾ ਅੱਜ ਮਿਰਚਾਂ ਗੁੱਡੀਆਂ ਨੇ ਸਰਦਾਰ ਜੀ ਨੇ। ਉਹ ਜਿਹੜੇ ਬੂਟੇ ਟੁੱਟ ਗਏ ਸੀ ਨਾ ਮਿਰਚਾਂ ਦੇ, ਮਿਰਚਾਂ ਦੇ ਬੂਟੇ ਸਾਰੇ ਲਾਲ ਹੋਏ ਪਏ ਨੇ। ਸਾਰੀਆਂ ਮਿਰਚਾਂ ਆਪਣੀਆਂ ਐਵੇਂ ਦੀਆਂ ਹੋਈਆਂ ਪਈਆਂ ਨੇ। ਇੱਕ ਦੋ ਦਿਨ ਹੋਰ ਲਾਲ ਹੋ ਜਾਣ ਤੇ ਫਿਰ ਆਪਾਂ ਤੋੜ ਕੇ ਸੁਕਾ ਲਾਂਗੇ, ਕਿਉਂਕਿ ਆਪਣੇ ਖਾਣ ਜੋਗਰੀਆਂ ਮਿਰਚਾਂ ਕਿਤੇ ਘਰੇ ਹੋ ਜਾਣਗੀਆਂ। ਜਿਹੜੀਆਂ ਡਾਹਣੀਆਂ ਟੁੱਟ ਗਈਆਂ ਸੀ ਉਹ ਮੈਂ ਤੋੜ ਲਈਆਂ। ਹੁਣ ਤੋੜ ਕੇ ਨਾ ਮਿਕਸੀ 'ਚ ਰਗੜ ਕੇ ਰੱਖ ਲਾਂਗੇ, ਕਿਉਂਕਿ ਸਬਜ਼ੀ ਹੋਵੇ, ਦਾਲ ਹੋਵੇ, ਇਸ ਤਰ੍ਹਾਂ ਪਾਈ ਜਾਇਆ ਕਰੂ, ਇਸ ਤਰ੍ਹਾਂ ਪਾਈ ਜਾਇਆ ਕਰੂ। ਵਿੱਚ ਇਹ ਤਾਂ ਗਲੀ ਜੀ ਤੀ ਮਿਰਚ, ਤੇ ਹੁਣ ਮਿਕਸੀ 'ਚ ਰਗੜ ਕੇ ਆਪਾਂ ਇਹਨੂੰ ਉਹ 'ਚ ਕੱਢ ਲਾਂਗੇ ਡੱਬੀ 'ਚ, ਸਟੀਲ ਦੀ 'ਚ, ਤੇ ਫਰਿੱਜ 'ਚ ਰੱਖ ਲਾਂਗੇ। ਇੱਕ ਹਫ਼ਤਾ ਆਪਾਂ ਨੂੰ ਇਹ ਮੁੱਕਦੀਆਂ ਨਹੀਂ ਮਿਰਚਾਂ, ਤੇ ਫਿਰ ਹਫ਼ਤਾ ਵਧੀਆ ਲੰਘ ਜੂ ਆਪਣਾ। ਤੇ ਫਿਰ ਜਿਹੜੀਆਂ ਲਾਲ ਮਿਰਚਾਂ ਨੇ ਬੂਟੇ ਭਰੇ ਪਏ ਨੇ, ਆਪਾਂ ਸੁਕਾ ਕੇ ਨਾ ਮੂੰਗੀ ਦੀ ਮੂੰਗੀ ਮਸਰਾਂ ਦੀ ਦਾਲ ਧਰੀ ਆ, ਮੂੰਗੀ ਮਸਰੀ ਪੀਲੀ ਤੇ ਲਾਲ ਮਿਕਸ, ਉਹ ਡੂੰਡਾ ਵੱਜ ਕੇ ਪਾਣੀ ਵਾਲੀ ਆ ਗਈ। ਓਹੋ, ਅੱਗ ਬੁਝ ਗਈ ਮੇਰੀ ਤਾਂ ਸਾਰੀ। ਨਾ ਮੈਂ ਕਿਹਾ ਪਾਇਆ ਤੀ ਅੱਗ ਮਾੜੀ ਤੇਜ਼ ਹੋ ਗਈ, ਉਹ ਕਾਗਜ਼ਾਂ ਚੁੱਲ੍ਹਾ ਭਰਿਆ ਹੋਇਆ ਸੀਗਾ। ਐ ਕੰਮ ਵੀ ਦੌੜਾਂ ਲਵਾ ਦਿੰਦਾ। ਲੋ ਜੀ, ਆਪਾਂ ਸਾਰੀਆਂ ਡੰਡੀਆਂ ਡੁੰਗ ਕੇ ਇਸ ਦੇ ਵਿੱਚ ਪਾ ਲਾਂਗੇ। ਨੇ ਮੈਂ ਲਸਣ ਗੰਢਾ ਛਿੱਲ ਲੂੰਗੀ ਹੁਣ। ਲਸਣ ਗੰਢਾ ਛਿੱਲ ਕੇ ਫਿਰ ਮੈਂ ਮੱਝਾਂ ਵੱਲ ਜਾਊਂਗੀ, ਤੜਕਾ ਤੁੜਕਾ ਲਾ ਕੇ ਹਨਾ। ਤੇ ਆਹ ਗੁਰਮਨ ਨੂੰ ਦਿੰਨੀ ਆ, ਇੰਨਾ ਕੁ ਕੰਮ ਗੁਰਮਨ ਕਰ ਦੂਗੀ। ਤਾਂ ਜੱਗ ਮਿਕਸੀ ਵਾਲਾ ਧੋ ਕੇ ਆਪਾਂ ਮੂੰਗੀ ਦੀ ਦਾਲ 'ਚ ਪਾ ਦਾਂਗੇ, ਤੇ ਇਹਨੂੰ ਵੀ ਆਪਾਂ ਵੇਸਟ ਜਾਣ ਦੇ। ਕਾਲੀਆਂ ਮਿਰਚਾਂ ਰਗੜੀਆਂ ਹੋਈਆਂ ਸੀ ਤੇ ਕਾਲੀ ਮਿਰਚਾਂ ਵਾਲਾ ਜੱਗ ਆ ਇਹ। ਹੁਣ ਆਈਂ ਰਗੜ ਦੂ ਗੁਰਮਨ। ਮੈਂ ਉਹਦਾ ਲਸਣ ਗੰਢਾ ਛਿੱਲ ਲੂੰ, ਗੁਰਮਨ ਮਿਰਚਾਂ ਰਗੜ ਦੂੰ। ਅੱਜ ਕੁੜੀ ਤੂੰ ਕਿਤਾਬ ਘੱਟ ਹੀ ਚੱਕੀ ਆ, ਹੁਣ ਆਹ ਰਗੜ ਕੇ ਵੀਡੀਓ ਹੀ ਬਣ ਗਈ, ਆਹ ਵੀ ਰਗੜ ਰਗੜੀਆਂ ਜਾਣਗੀਆਂ। ਆਪਣਾ ਕਿਤਾਬ ਚੱਕ ਲੈ। ਵਿੱਚ ਹੀ ਨੇ, ਵਿੱਚ ਹੀ ਲਾਲ, ਵਿੱਚ ਹੀ ਹਰੀਆਂ ਮਿਕਸ ਜੀਆਂ। ਡਾਹਣੀਆਂ ਟੁੱਟ ਗਈਆਂ ਤੇ ਜਿਹੜੀਆਂ ਗੁੜਦਿਆਂ ਤੋਂ, ਮਹਾਂ ਇਹ ਤਾਂ ਨਹੀਂ ਖਰਾਬ ਕਰਨੀਆਂ ਹੁਣ। ਬਸ ਇੱਕ ਅੱਧੇ ਦਿਨ ਨੂੰ ਆਪਾਂ ਤੋੜ ਲਵਾਂਗੇ ਉਹਨਾਂ ਨੂੰ।
ਤੋੜ ਕੇ ਸੁਕਾ ਲਾਂਗੇ। ਹੁਣ ਮੈਂ ਨਾ ਤੋੜ ਤਾਂ ਅੱਜ ਵੀ ਲੈਂਦੀ, ਝੜੀ ਜੀ ਹੈਗੀ ਇੱਕ ਨੇ ਅੱਜ ਸਮਾਰ ਕੇ ਲਾਲ ਜੀ ਨਹੀਂ ਹੋਈਆਂ, ਐਵੇਂ ਜਿਹੇ ਦੀਆਂ ਨੇ ਸਾਰੀਆਂ। ਇਹ ਤਾਂ ਲਾਲ ਹੋ ਜਾਣਗੇ ਜਮਾਂ ਸੁਰਖ ਇਹਦੇ ਵਾਂਗੂ, ਤੇ ਫੇਰ ਤੋੜਾਂਗੇ ਆਪਾਂ। ਇੰਨੇ ਫਲ ਹੋਰ ਚੱਕੀ ਜਾਂਦੀਆਂ ਨੇ, ਆਪਣੇ ਖਾਣ ਜੋਗਰੀਆਂ ਮਿਰਚਾਂ ਤਾਂ ਘਰੇ ਹੋ ਜਾਣਗੀਆਂ, ਸਾ ਹਲਦੀ ਵੀ ਘਰੇ ਹੋ ਗਈ, ਮਿਰਚ ਵੀ। ਚੱਲ ਨੂਣ ਲਿਆਇਆ ਕਰਾਂਗੇ ਕੱਲ੍ਹ। ਜੱਟ ਮਸਤਿਆ ਹੋਇਆਗਾ, ਉਹੀ ਨਹੀਂ ਖੇਤ ਹਰ ਇੱਕ ਚੀਜ਼, ਇਕੱਲਾ ਨੂਣ ਨਹੀਂ ਹੁੰਦਾ ਜੱਟ ਦੀ ਖੇਤਾਂ 'ਚ, ਫਸਲ 'ਚ ਸਾਰਾ ਕੁਛ ਘਰੇ ਹੁੰਦਾ, ਉਹੀ ਮੁੱਲ ਲਈ ਜਾਂਦਾ, ਕੈਮੀਕਲ ਵਾਲੀਆਂ ਚੀਜ਼ਾਂ ਖਾਈ ਜਾਂਦਾ। ਕੀ ਕਰੇ, ਮਿਹਨਤ ਵੀ ਬਾਹਲੀ ਆਉਂਦੀ ਇਹ ਚੀਜ਼ਾਂ 'ਤੇ ਹੈ ਨਾ। ਕਿਸਾਨ ਨੂੰ ਦੋਸ਼ ਵੀ ਕੋਈ ਨਹੀਂ, ਜੇ ਖੇਤ 'ਚ ਲਾ ਲਾਂਗੇ ਫਿਰ ਕੋਈ ਛੱਡਦਾ ਵੀ ਨਹੀਂ, ਤੋੜ ਕੇ ਲੈ ਜਾਂਦੇ ਨੇ। ਇਹ ਤਾਂ ਟਿਕ ਗਿਆ ਡੂੰਡਾ ਜਿਹਾ। ਨਾ ਮੈਂ ਚਮਚਾ ਦੇਸੀ ਘਿਓ ਦਾ ਪਾਈ ਤੀ, ਮੈਂ ਕਿਹਾ ਵਿੱਚ ਨਿਕਲੇ ਨਾ ਵਾਲੀ ਜੀ, ਫੇਰ ਨਿਕਲੇ। ਜੇ ਕਿਸਾਨ ਵੱਧ ਲਾ ਲੈਂਦਾ ਫਿਰ ਉਹਦੀ ਫਸਲ ਰੁਲ ਜਾਂਦੀ ਹੈ। ਕਿਸਾਨ ਵੀ ਕੀ ਕਰੇ ਵਿਚਾਰਾ। ਆਪਣੇ ਜਿਹੜੇ ਸੁੱਖ ਨਾਲ ਬੂਟੇ ਲਾਏ ਤੀ ਸਾਰੇ ਹੀ ਚੱਲ ਪਏ ਤੀ, ਮਿਰਚਾਂ ਵਧੀਆ ਹੋ ਗਈਆਂ ਹੋਣਗੀਆਂ। ਹੁਣ ਚਾਰ ਚੂਰ ਆਪਾਂ ਜਿਹੜਾ ਪਾਵਾਂਗੇ ਮਿਰਚਾਂ ਦਾ, ਥੋੜ੍ਹਾ ਜਿਹਾ ਰਹਿ ਗਿਆ, ਉਹਦੇ ਪਾਇਆ ਤੀ ਜਿਹੜਾ ਮੈਂ, ਤੇ ਫਿਰ ਤਾਜ਼ਾ ਜਿਹਾ ਫਿਰ ਪਾ ਲਾਂਗੇ। ਇਸ ਤਰ੍ਹਾਂ ਹੁੰਦਾ ਭਾਈ ਕੰਮ। ਇਹ ਵੀ ਬਿਉਂਤ ਨਾਲ ਹੀ ਬਣਦਾ ਹੈ ਨਾ, ਕੋਈ ਵੀ ਕੰਮ ਹੈ, ਚਾਹੇ ਭਾਈ ਹੈ ਚਾਹੇ ਵੀਰ ਹੈ, ਬਿਉਂਤ ਨਾਲ ਹੀ ਕੰਮ ਚੱਲਦਾ ਸਾਰਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹੋ ਜਿਹੇ ਕੰਮ ਬੀਬੀ ਦੇ ਕਰਨ ਵਾਲੇ ਤੀ, ਬੀਬੀ ਗਈ ਹੋਈ ਆ ਤੇ ਹੁਣ ਮੈਨੂੰ ਕਰਨੇ ਪੈ ਗਏ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।